ਪੰਜਾਬ ਭਰ ਦੇ ਕਿਸਾਨਾਂ ਵੱਲੋਂ ਮੋਦੀ ਸਰਕਾਰ ਖਿਲਾਫ ਕੀਤੇ ਜਾ ਰਹੇ ਸੰਘਰਸ਼ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ ਅਤੇ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਅਤੇ ਯਕੀਨੀ ਖਰੀਦ ਬਾਰੇ ਫੈਲਾਏ ਜਾ ਰਹੇ ਝੂਠ ਬੋਲ ਰਹੀ ਹੈ। ਉਹਨਾਂ ਕਿਹਾ ਕਿ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਅਤੇ ਯਕੀਨੀ ਖਰੀਦ ਬਾਰੇ ਫੈਲਾਏ ਜਾ ਰਹੇ ਝੂਠ ਤੋਂ ਸੁਚੇਤ ਰਹਿਣ। Sukhbir Singh Badal ਨੇ ਇਹ ਵੀ ਕਿਹਾ ਕਿ ਮੈਂ ਵਚਨਬੱਧਤਾ ਮੁੜ ਦੁਹਰਾਉਂਦਾ ਹਾਂ ਕਿ ਪੰਜਾਬ ਅਤੇ ਕਿਸਾਨੀ ਦੇ ਹੱਕਾਂ ਲਈ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਕੁਰਬਾਨੀ ਕਰਨ ਤੋਂ ਪਿੱਛੇ ਨਹੀਂ ਹਟੇਗਾ।
ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਮਾਂ ਪਾਰਟੀ ਹੈ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖੋ, ਕਿਸਾਨਾਂ ਦੇ ਹੱਕਾਂ ਲਈ ਜੋ ਵੀ ਲੜਾਈ ਲੜੀ ਗਈ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ। ਹਿੰਦੁਸਤਾਨ 'ਚ ਵੀ ਜੇ ਕੋਈ ਨਾਂ ਲੈਣ ਕਿਸਾਨਾਂ ਦੇ ਲੀਡਰਾਂ ਬਾਰੇ, ਤਿੰਨ ਨਾਂ ਕਿਸਾਨਾਂ ਦੇ ਲੀਡਰਾਂ ਦੇ ਨਾਂ ਆਉਂਦੇ ਆ। ਇੱਕ ਚੌਧਰੀ ਦੇਵੀ ਲਾਲ ਜੀ ਦਾ, ਇੱਕ ਚੌਧਰੀ ਚਰਨ ਸਿੰਘ ਜੀ ਦਾ, ਇੱਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ। ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਾਰਾ ਜੀਵਨ ਕਿਸਾਨੀ ਵਾਸਤੇ, ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ, ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਲਾਇਆ। ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਕਿਸਾਨੀ ਨੂੰ ਅੱਗੇ ਵਧਾਉਣ ਵਾਸਤੇ, ਕਿਸਾਨਾਂ ਦੀ ਮੁਸ਼ਕਲਾਂ ਹੱਲ ਕਰਨ ਵਾਸਤੇ ਫੈਸਲੇ ਲਿੱਤੇ ਆ। ਆ ਟਿਊਬਵੈੱਲਾਂ ਦਾ ਬਿੱਲ ਮਾਫ ਕਰਨਾ ਫੈਸਲਾ ਕੋਈ ਛੋਟਾ ਫੈਸਲਾ ਨਹੀਂ। ਹਿੰਦੁਸਤਾਨ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਪਹਿਲੀ ਸਰਕਾਰ ਸੀ ਜਿਨ੍ਹਾਂ ਨੇ ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ। ਆਪਾਂ ਤਾਂ ਸੋਚਦੇ ਹਾਂ ਕਿ ਤੇ ਬਿੱਲ ਮਾਫ ਹੋ ਗਏ, ਕੀ ਵੱਡੀ ਗੱਲ ਹੈ? ਵੱਡੀ ਬਹੁਤ ਗੱਲ ਹੈ। ਤਕਰੀਬਨ 7000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਚੋਂ ਹਰ ਸਾਲ ਅਸੀਂ ਬਿਜਲੀ ਬੋਰਡ ਨੂੰ ਦਿੰਦੇ ਹਾਂ। ਮਤਲਬ ਕੀ ਹੈ, ਇੱਕ ਕਿਸਾਨ ਦਾ ਹਰ ਸਾਲ ਤਕਰੀਬਨ 50,000 ਤੋਂ ਲੈ ਕੇ 1.25 ਲੱਖ ਰੁਪਏ ਤੱਕ ਮਾਫ ਹੁੰਦਾ ਹਰ ਕਿਸਾਨ ਦਾ ਹਰ ਸਾਲ। ਦੇਖੋ ਕਿੰਨੀ ਵੱਡੀ ਰਿਆਇਤ ਹੈ। ਆ ਪਿੰਡਾਂ ਵਿੱਚ ਜਿਹੜੀਆਂ ਮੰਡੀਆਂ ਖੋਲ੍ਹੀਆਂ ਗਈਆਂ, ਆਹ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਖੋਲ੍ਹੀਆਂ। ਪਹਿਲੇ ਕੀ ਹੁੰਦਾ ਸੀ? ਆਪਣੇ ਸ਼ਹਿਰਾਂ 'ਚ ਮੰਡੀਆਂ ਹੁੰਦੀਆਂ ਸੀ, ਪਿੰਡਾਂ 'ਚ ਤੁਸੀਂ ਫਸਲਾਂ ਸ਼ਹਿਰਾਂ 'ਚ ਲੈ ਕੇ ਜਾਂਦੇ ਸੀ। ਆ ਜਿੰਨਾ ਵੀ ਮੰਡੀਕਰਨ ਹੋਇਆ ਪੰਜਾਬ 'ਚ, ਉਦੋਂ ਹੀ ਹੋਇਆ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ। ਪਿੰਡਾਂ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਫੋਕਲ ਪੁਆਇੰਟ ਬਣਾਉਣੇ ਸ਼ੁਰੂ ਕੀਤੇ, ਉਹਨਾਂ ਨੇ ਮੰਡੀਆਂ ਖੋਲ੍ਹੀਆਂ। ਹਰ ਤਿੰਨ ਜਾਂ ਚਾਰ ਪਿੰਡਾਂ ਬਾਅਦ ਉਹਨਾਂ ਨੇ ਮੰਡੀਆਂ ਦਾ ਪ੍ਰਬੰਧ ਕੀਤਾ। ਇਹੋ ਜਿਹਾ ਮੰਡੀਕਰਨ ਸਿਸਟਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੂਰੇ ਪੰਜਾਬ 'ਚ ਬਣਾਇਆ, ਜਿਹੜਾ ਹਿੰਦੁਸਤਾਨ 'ਚ ਕਿਤੇ ਨਹੀਂ ਹੈ। ਆਹੀ ਕਾਰਨ ਹੈ ਅੱਜ ਆਪਣੀਆਂ ਫਸਲਾਂ ਮਿੰਟਾਂ 'ਚ ਚੱਕੀ ਜਾਂਦੀਆਂ। ਆ ਜਿਹੜੀਆਂ ਨਹਿਰਾਂ ਦਾ ਕੰਮ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜਿਹੜੇ ਪੱਕੇ ਖਾਲੇ ਬਣਾਉਣ ਦਾ ਕੰਮ ਕੀਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਇਹੋ ਜਿਹੀਆਂ ਮੈਂ ਕਈ ਮਿਸਾਲਾਂ ਹੈ।
ਕਈ ਪਾਰਟੀਆਂ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਪ੍ਰਚਾਰ ਕਰਨ ਲੱਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਦੁਸ਼ਮਣ ਪਾਰਟੀ ਹੈ, ਕਿਸਾਨਾਂ ਦੀ ਹੱਕਾਂ ਦੀ ਲੜਾਈ ਲੜਦੀ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਸਾਡੇ ਵਾਸਤੇ ਨਾ ਕੋਈ ਸਰਕਾਰ ਜ਼ਰੂਰੀ ਹੈ, ਨਾ ਕੋਈ ਅਲਾਇੰਸ ਜ਼ਰੂਰੀ ਹੈ। ਸਾਡੇ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿਸਾਨਾਂ ਦੇ ਹੱਕਾਂ ਦੀ ਕੋਈ ਵੀ ਉਹਨਾਂ ਨੂੰ ਧੱਕਾ ਹੋਏ, ਅਸੀਂ ਅੱਗੇ ਲੜਾਂਗੇ। ਜਿਹੜੀ ਗੱਲ ਇੱਕ ਪ੍ਰਚਾਰ ਆਰਡੀਨੈਂਸ ਬਾਰੇ ਕੀਤਾ ਜਾ ਰਿਹਾ ਹੈ ਕਿ ਇਹ ਕਿਸਾਨੀ ਦੇ ਉਲਟ ਹੈ, ਮੈਂ ਕੈਪਟਨ ਸਾਹਿਬ ਤੇ ਜਾਖੜ ਸਾਹਿਬ ਆਹ ਪ੍ਰਚਾਰ ਜ਼ਿਆਦਾ ਕਰ ਰਹੇ ਹੈ। ਮੈਂ ਜਾਖੜ ਸਾਹਿਬ ਤੇ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਆਰਡੀਨੈਂਸ ਦੀ ਗੱਲ ਕਰਦੇ ਹੈ, ਕੈਪਟਨ ਸਾਹਿਬ ਦੀ ਸਰਕਾਰ ਨੇ, ਜਾਖੜ ਸਾਹਿਬ, ਤੁਹਾਡੀ ਕਾਂਗਰਸ ਦੀ ਪਾਰਟੀ ਦੀ ਸਰਕਾਰ ਨੇ 3 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਆ ਸਾਰੀਆਂ ਚੀਜ਼ਾਂ ਪੰਜਾਬ ਵਿਧਾਨ ਸਭਾ 'ਚ ਐਕਟ ਬਣਾ ਕੇ ਪਾਸ ਕਰ ਦਿੱਤੀਆਂ। ਪਿਛਲੇ 3 ਸਾਲਾਂ 'ਚ ਤੁਸੀਂ ਕਿਉਂ ਨਹੀਂ ਰੌਲਾ ਪਾਇਆ? ਕਿਉਂ ਨਹੀਂ ਕਿਹਾ ਕਿ ਇਹ ਕਿਸਾਨ ਵਿਰੋਧੀ ਹੈ? ਕੈਪਟਨ ਸਾਹਿਬ, ਜੇ ਆਰਡੀਨੈਂਸ ਕਿਸਾਨ ਵਿਰੋਧੀ ਹੈ, ਫਿਰ ਤੁਸੀਂ ਕਿਉਂ ਪਾਸ ਕੀਤਾ? ਜਾਖੜ ਸਾਹਿਬ, ਤੁਹਾਡੀ ਮੁੱਖ ਮੰਤਰੀ ਨੇ ਕਿਉਂ ਪਾਸ ਕੀਤਾ? ਇੱਕ ਸ਼ੰਕਾ ਜਾਣ ਕੇ ਇਹਨਾਂ ਨੇ ਗੱਲ ਫੈਲਾਈ ਹੈ ਕਿ ਕਿਸਾਨਾਂ ਦੀ ਐਮਐਸਪੀ ਬੰਦ ਹੋ ਜੂਗੀ, ਕਿਸਾਨਾਂ ਦੀ ਖਰੀਦ ਬੰਦ ਹੋ ਜੂਗੀ। ਆਹ ਜਿਹੜੀ ਸ਼ੰਕਾ ਸੀ, ਮੈਂ ਸੈਂਟਰ ਦੀ ਸਰਕਾਰ, ਜੇ ਥੋੜੀ ਸ਼ੰਕਾ ਆਈ, ਅਖਬਾਰਾਂ 'ਚ ਆਈ, ਲੋਕਾਂ ਨੇ ਪ੍ਰੋਪਗੈਂਡਾ ਕੀਤਾ, ਅਸੀਂ ਸੈਂਟਰ ਦੀ ਸਰਕਾਰ ਨਾਲ ਗੱਲ ਕੀਤੀ ਕਿ ਆਹ ਸ਼ੰਕਾ ਪੰਜਾਬ ਦੀ ਜਨਤਾ 'ਚ ਹੈ। ਤੇ ਜਿਹੜਾ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਮੈਨੂੰ ਕਿਹਾ, ਉਹਨਾਂ ਨੇ ਸਪਸ਼ਟ ਕੀਤਾ ਕਿ ਐਮਐਸਪੀ ਤੇ ਖਰੀਦ ਐਮਐਸਪੀ ਤੇ ਜਿਵੇਂ ਪੰਜਾਬ ਚੱਲ ਰਹੀ ਹੈ, ਉਵੇਂ ਚੱਲਦੀ ਰਹੂਗੀ। ਇਸ ਆਰਡੀਨੈਂਸ ਦਾ ਐਮਐਸਪੀ ਨਾਲ ਕੋਈ, ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਜਿਵੇਂ ਐਮਐਸਪੀ 'ਚ ਖਰੀਦ ਚੱਲ ਰਹੀ ਹੈ, ਜਿਵੇਂ ਐਮਐਸਪੀ ਨਾਲ ਖਰੀਦ ਹੁੰਦੀ ਹੈ, ਉਵੇਂ ਚੱਲਦੀ ਰਹੂਗੀ। ਉਹਨਾਂ ਨੇ ਸਪਸ਼ਟ ਕੀਤਾ ਹੈ। ਜੇ ਉਹਨਾਂ ਨੇ ਸਪਸ਼ਟ ਕੀਤਾ, ਮੈਂ ਤਾਂ ਆ ਵੀ ਕਿਹਾ ਸਾਰੀ ਸਿੱਖ, ਆਪਣੀ ਸਾਰੀ ਕਾਂਗਰਸ ਪਾਰਟੀ ਨੂੰ ਤੇ ਕਈ ਜਥੇਬੰਦੀਆਂ ਨੂੰ ਕਿ ਮੈਂ ਪਾਰਲੀਮੈਂਟ ਵਿੱਚ ਵੀ ਉਹਨਾਂ ਤੋਂ ਆਪਾਂ ਪੂਰਾ ਸਪਸ਼ਟੀਕਰਨ ਲਵਾਂਗੇ। ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਗਰੀਕਲਚਰ ਮਿਨਿਸਟਰ ਨੇ ਕਿਹਾ ਕਿ ਪਾਰਲੀਮੈਂਟ ਵਿੱਚ ਵੀ ਅਸੀਂ ਕਹਾਂਗੇ ਤੇ ਅਸ਼ੋਰੈਂਸ ਦੇਵਾਂਗੇ ਕਿ ਐਮਐਸਪੀ ਜਿਵੇਂ ਪੰਜਾਬ, ਹਰਿਆਣੇ 'ਚ ਤੇ ਦੂਜੇ ਸੂਬਿਆਂ 'ਚ ਜਿਵੇਂ ਐਮਐਸਪੀ ਤੇ ਖਰੀਦ ਕਣਕ ਤੇ ਝੋਨੇ ਦੀ ਹੁੰਦੀ ਹੈ, ਉਵੇਂ ਹੀ ਐਮਐਸਪੀ ਤੇ ਖਰੀਦ 'ਚ ਹੁੰਦੀ ਰਹੂਗੀ ਤੇ ਉਵੇਂ ਹੀ ਐਮਐਸਪੀ ਮਿਲਦਾ ਰਹੂਗਾ। ਤੇ ਜਿਹੜੀਆਂ ਮੰਡੀਆਂ ਪੰਜਾਬ ਸਰਕਾਰ ਨੇ ਬਣੀਆਂ, ਜਿਹੜੀਆਂ ਮੰਡੀਆਂ ਪੰਜਾਬ 'ਚ ਬਣੀਆਂ, ਪੰਜਾਬ ਸਰਕਾਰ ਨੇ ਬਣੀਆਂ, ਬਾਦਲ ਸਾਹਿਬ ਦੇ ਸਮੇਂ 'ਚ ਜਿਹੜੀਆਂ ਮੰਡੀਆਂ ਬਣੀਆਂ, ਜਿੱਥੇ ਹਰ ਰੋਜ਼ ਖਰੀਦ ਹੁੰਦੀ ਹੈ, ਉਹਨਾਂ ਮੰਡੀਆਂ 'ਚ ਹੀ ਖਰੀਦ ਸਰਕਾਰੀ ਹੋਊਗੀ। ਜਿੰਨੀ ਵੀ ਕਣਕ ਝੋਨਾ ਦਿੱਲੀ ਦੀ ਸਰਕਾਰ ਖਰੀਦਦੀ ਹੈ, ਸੈਂਟਰ ਦੀ ਸਰਕਾਰ ਖਰੀਦਦੀ ਹੈ, ਉਹ ਸਰਕਾਰੀ ਮੰਡੀਆਂ 'ਚ ਹੀ ਖਰੀਦੀ ਜਾਊਗੀ।
ਤੇ ਜਿਹੜਾ ਟੈਕਸ ਪੰਜਾਬ ਸਰਕਾਰ ਲਾਉਂਦੀ ਹੈ, ਉਹ ਸਰਕਾਰੀ ਮੰਡੀਆਂ ਜਿਵੇਂ ਅੱਜ ਲੱਗਦਾ ਉਵੇਂ ਲੱਗਦਾ ਰਹੂਗਾ। ਜਿਵੇਂ ਆੜ੍ਹਤੀਆਂ ਭਾਈਚਾਰੇ ਨੂੰ ਜਿਵੇਂ ਕਮਿਸ਼ਨ ਮਿਲਦਾ ਜਾਂ ਜੋ ਸਿਸਟਮ ਹੈ, ਜਿਵੇਂ ਅੱਜ ਹੈ ਉਵੇਂ ਹੋਊਗਾ। ਜੇ ਸਾਰਾ ਕੁਝ ਹੀ ਸੇਮ ਹੈ ਤੇ ਕੈਪਟਨ ਸਾਹਿਬ, ਤੁਸੀਂ ਕਿਉਂ ਗੁੰਮਰਾਹ ਕਰਦੇ ਹੋ?
Bureau report, SMZ News.